ਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ Dhillon farm house. ਮੈਂ ਉਮੀਦ ਕਰਦੀ ਵੀ ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ। ਲੋ ਜੀ, ਆਪਾਂ ਜਿਵੇਂ ਹਰ ਇੱਕ ਵਾਰ ਵੀਡੀਓ ਦੀ ਸਟਾਰਟਿੰਗ ਆਪਣੇ ਸਬਜ਼ੀ ਤੋੜਨ ਤੋਂ ਹੀ ਕਰਦੇ ਹਾਂ, ਸੋ ਅੱਜ ਵੀ ਉਹੀ ਮੈਂ ਕੀਤਾ। ਅੱਜ ਪਹਿਲਾਂ ਮੈਂ ਅੰਦਰੋਂ ਸੁੰਬਰ ਕੇ ਆਈ ਸੀ, ਮੰਮਾ ਕਹਿੰਦੇ ਵੀ ਆ ਜਾ, ਸਬਜ਼ੀ ਸੁਬਜ਼ੀ ਤੋੜ ਲੈਂਦੇ ਆ। ਹੁਣ ਦੇਖੋ, ਕੱਲ ਕੱਦੂ ਤੋੜੇ ਸੀ, ਫੇਰ ਇੱਕ ਕੱਦੂ ਪਿਆ, ਇੱਕ ਉਹ ਪਿਆ ਲੱਗਿਆ ਹੋਇਆ। ਬਹੁਤ ਕੱਦੂ ਲੱਗੇ ਹੋਏ, ਸਬਜ਼ੀ ਬਥੇਰੀ ਲੱਗੀ ਇਸ ਵਾਰ। ਬਾਕੀ ਆ ਕਰੇਲੇ, ਲਾਲ ਮਿਰਚਾਂ ਵੀ ਤੋੜਨੇ ਵਾਲੀਆਂ ਨੇ, ਹਨਾ? ਹਾਂਜੀ, ਉਹ ਕੱਦੂ ਕੱਲ੍ਹ ਹੀ ਤੋੜੇ ਸੀ, ਹਜੇ ਫੇਰ ਦੋ ਹੋ ਗਏ ਏਡੇ ਬੜੇ। ਤੇ ਕੋਲ ਬਹੁਤ ਇੱਕ ਤਾਂ ਉਰੇ। ਉਹ ਮੇਰੀ ਭਾਬੀ ਕੱਪੜੇ ਧੋ ਰਹੀ ਆ, ਉਹ ਤੁਸੀਂ ਜ਼ੂਮ ਕਰਕੇ ਦਿਖਾਣੀ। ਭਾਬੀ, ਭਾਬੀ। ਹੈਂ। ਚਲੋ। ਹਾਂ, ਹੌਲੀ ਹੌਲੀ ਪੱਧਰ ਹੋ ਰਿਹਾ ਸਾਰਾ, ਐਵੇਂ ਆ ਬਰਾਬਰ ਕਰ ਦੇਣਾ ਬਸ, ਥੋੜਾ ਜਿਹਾ ਹੀ ਰਹਿ ਗਿਆ ਹੁਣ ਤਾਂ। ਇਹ ਤਾਂ ਘਾਹ ਬਹੁਤ, ਆਪਾਂ ਨੂੰ ਘਾਹ ਦਾ ਕੋਈ ਕੰਮ ਜਿਹਾ ਕਰਨਾ ਪਊਗਾ। ਭਿੰਡੀਆਂ ਦਾ ਮੌਸਮ ਗਿਆ ਨਹੀਂ ਹਜੇ?
ਬਾਹਰ ਨਾ ਉਹ ਪਿੰਡ ਚ, ਉਹ ਪਿੰਡ ਚ ਆਇਆ ਹਨੇ?
ਪਿੰਡ ਚ ਆਏ ਆ।
ਹਰਦਾਸਪੁਰ ਚ ਨਹੀਂ? ਪਿੰਡ ਚ ਖੇਤਾਂ ਚ ਕਿਸੇ ਦੇ ਬਾਗੜਾ ਮਾਰਿਆ ਵਾ ਹਰਦਾਸਪੁਰ ਕੰਨੀ, ਭੱਠਿਆਂ ਕੰਨੀ, ਉੱਥੇ ਉਹ ਆ ਗਿਆ।
ਪਿੰਡ ਚ ਨਹੀਂ, ਖੇਤਾਂ ਚ ਆਏ ਆ। ਚਿੱਤਾ।
ਚਿੱਤਾ।
ਕੁੱਤਿਆਂ ਨੂੰ ਬਹੁਤ ਖਾਂਦਾ ਉਹ, ਬੰਦਿਆਂ ਨੂੰ ਘੱਟ ਨੁਕਸਾਨ ਕਰਦਾ।
ਉੱਥੇ ਉਹ ਤੇ ਕੱਢੀ ਆ ਵੀਡੀਓ ਦੀ, ਕਿਸੇ ਨੇ ਕੈਮਰਿਆਂ ਵਿੱਚੋਂ ਕੱਢੀ ਵੀ ਆ। ਸਾਰੇ ਡਰੇ ਬੈਠੇ ਨੇ।
ਹਾਂ, ਡਰ ਤਾਂ
ਹਰਦਾਸਪੁਰ ਦੇ ਬਾਰਨ ਦੇ ਲੋਕ।
ਮੌਸਮ ਚੈੱਕ ਕਰੋ, ਬੱਦਲਵਾਹੀ ਵਾਲਾ ਮੌਸਮ ਹੈ ਅੱਜ। ਅੱਜ ਦੇਖਦੇ ਆਂ ਵੀ ਸਾਰੇ ਦਿਨ ਚ ਕੀ ਹੁੰਦਾ, ਕੀ ਨਹੀਂ ਕਰਦੇ ਆਪਾਂ।
ਕੀ ਹੁੰਦਾ ਨਹੀਂ, ਕਿੰਨੀਆਂ ਗਾਲਾਂ ਪੈਂਦੀਆਂ।
ਉਹ ਤਾਂ ਚੱਲ ਡੇਲੀ ਰੂਟੀਨ ਆ।
ਕਿਆ ਉਹ ਤਾਂ ਘਰ ਘਰ ਨੇ ਗਾਲਾਂ, ਕੀ ਦੀਆਂ ਗਾਲਾਂ ਆ। ਫੁੱਲ ਆਏ ਹੋਏ ਨੇ ਇਹਨਾਂ ਨੂੰ ਦੁਬਾਰਾ।
ਲਾਲ ਮਿਰਚਾਂ ਹੀ ਬਹੁਤ ਲੱਗੀਆਂ ਹੋਈਆਂ ਨੇ।
ਲਓ ਜੀ, ਆਪਾਂ ਨੇ ਤੋੜੀਆਂ ਸੀ ਮਿਰਚਾਂ ਪਰਸੋਂ। ਕੱਲ ਬੱਦਲ ਸੀ, ਅੱਜ ਫਿਰ ਧੁੱਪ ਬਹੁਤ ਆ। ਆਹ ਥੋੜ੍ਹੀਆਂ ਨਰਮ, ਇਹ ਜ਼ਿਆਦਾ ਨਰਮ ਨੇ, ਤੋੜੀਆਂ ਨੇ ਤਾਜ਼ੀਆਂ। ਆਹ ਘੱਟ ਨਰਮ ਨੇ, ਆਹ ਸੁੱਕੀਆਂ ਨੇ ਥੋੜ੍ਹੀਆਂ। ਇਹ ਪਹਿਲਾਂ ਦੀਆਂ ਤੋੜੀਆਂ ਵੀ ਨੇ। ਸੁਕਾ ਕੇ ਇਹਨਾਂ ਨੂੰ ਪੀਸ ਕੇ ਰੱਖ ਲਾਂਗੇ। ਅਚਾਰ ਵਾਸਤੇ ਦੇਤੀ ਮੈਂ ਪਾਉਣ ਨੂੰ, ਮਿਰਚਾਂ ਦਾ ਅਚਾਰ ਪਵਾਉਣ ਨੂੰ। ਬਾਕੀ ਹੋਰ ਹੋ ਜਾਣਗੇ।
ਘਰ ਦੀ ਮਿਰਚ ਬਹੁਤ ਵਧੀਆ ਰਹਿੰਦੀ ਹੈ, ਖਰਾਬ ਨਹੀਂ ਕਰਦੀ ਇੰਨਾ। ਆ ਮੇਜ਼ ਤੇ ਬੈਂਚ ਜੇ ਤੇ ਪਾਤੀ। ਜੇ ਨਾ ਪਾ ਫਿਰ ਊਂ ਹੋ ਜਾਂਦੀਆਂ ਨੇ, ਉੱਲੀ ਜਿਹੀ ਲੱਗ ਜਾਂਦੀਆਂ ਨੇ, ਗਿੱਲੀਆਂ ਨੇ। ਚਲੋ। ਅੱਜ ਧੋਏ ਸੀ ਕੱਪੜੇ ਸਵੇਰੇ ਸਵੇਰੇ। ਹੁਣ ਵੱਜ ਗਏ 8। ਬਸ ਇਹ ਵੀ ਧੋਏ ਗਏ। ਉੱਧਰ ਸੁਕਾਉਣ ਵਾਲੇ ਚ ਪਾਏ ਹੋਏ ਨੇ ਇੱਕ ਸੂਟ ਚਿੱਟਾ, ਉਹ ਵੀ ਧੋਤਾ। ਉੱਧਰ ਮੋਟਰ ਚੱਲਦੀ ਸੀ, ਉੱਧਰ ਕੁ ਝੱਲ ਲਿਆ। ਬੜੀ ਮੋਟਰ ਜਿਹੜੀ ਖੇਤਾਂ ਨੂੰ ਪਾਣੀ ਜਾਂਦਾ ਹੈ। ਕੁਛ ਸੁੱਕਣੇ ਪਾਤੇ, ਬਸ ਆਹ ਰਹਿ ਗਏ ਹੁਣ ਥੋੜ੍ਹੇ ਜਿਹੇ ਤਾਂ। ਇਹਨਾਂ ਨੂੰ ਵੀ ਪਾ ਲਾਂਗੇ ਹੁਣ। ਇੱਕ ਅੰਦਰ ਮਸ਼ੀਨ ਆ, ਉਹ 'ਚ ਵੀ ਪਾ ਦਿੰਦੇ ਹੁੰਦੇ ਆ। ਰਾਤ ਨੂੰ ਪਾ ਦਿੰਦੇ ਹੁੰਦੇ ਆ, ਸਵੇਰੇ ਕੱਢ ਲੈਂਦੇ ਆ ਉਹ 'ਚੋਂ ਕੱਪੜੇ। ਬੜੀ ਮਸ਼ੀਨ ਆ ਉਹ।
क्या हिसाब किताब क्या है? ऐसा लगता है अभी भी शीशा गया, अभी भी शीशा गया। ये मिल गई भाई टिकट। जितना चलेंगे इस रोड के ऊपर उतना टोल पे कर
ਅਸੀਂ ਸਾਰੇ ਉਹ ਦੇਖਦੇ ਆ।
ਬੈਠੇ। ਇੱਕ ਅਸੀਂ ਦੇਖਦੇ ਹਾਂ ਤੂਤਾ।
ਅਮਰੀਕਾ ਕੈਨੇਡਾ।
ਲੋ ਜੀ, ਆਪਾਂ ਹੁਣ ਜਾ ਰਹੇ ਹਾਂ ਪਟਿਆਲੇ ਥੋੜ੍ਹਾ ਜਿਹਾ ਸਮਾਨ ਲੈਣ ਵਾਸਤੇ। ਅੱਗੇ ਬਾਈ ਅੰਦਰ ਚਲੀ ਜਾਈਂ, ਮੈਂ ਗੇਟ ਖੋਲਤਾ। ਨਵੂ ਆ ਰਹੀ ਹੈ ਬਸ। ਲੋ ਜੀ, ਹੁਣ ਆਪਾਂ ਆ ਚੁੱਕੇ ਹਾਂ ਡੀ ਮਾਰਟ ਤੇ ਵੀ ਥੋੜੀ ਸ਼ਾਪਿੰਗ ਕਰਨ ਵਾਸਤੇ। ਉਧਰ ਵੀ ਲਾ ਦੋ।
ਆ ਗਈ, ਆ ਗਈ, ਆ ਗਈ, ਆ ਗਈ।
ਆ ਗਈ, ਆ ਗਈ। ਕਿਹੜੀ ਆਈ ਆ?
ਬੇਸਮੈਂਟ ਆ ਗਈ ਆ।
ਬਸ ਠੀਕ ਹੈ, ਚਲੋ। ਲੋ ਜੀ, ਜੋ ਅਸੀਂ ਸਮਾਨ ਲੈਣ ਆਏ ਸੀ ਉਹ ਸਾਨੂੰ ਨਹੀਂ ਮਿਲਿਆ। Then ਫਿਰ ਅਸੀਂ ਐਵੇਂ ਸਮਾਨ ਜਿਹਾ ਲੈ ਲਿਆ।
ਮੈਂ ਪ੍ਰੋਮਿਸ ਕੀਤੀ ਸੀ ਮੈਂ ਕੁਝ ਲੈਣਾ ਨਹੀਂ।
ਅੱਛਾ ਜੀ, ਉੱਥੇ ਤਾਂ ਅੜ ਗਈ ਸੀਗੀ, ਰੇਜ਼ਰ ਲੈਣੀ ਹੈ, ਪਤਾ ਨਹੀਂ ਮੈਂ ਕੀ ਲੈਣਾ। ਇੰਨੀ ਗਰਮੀ 'ਚ ਕੀ ਬਣਾ ਰਹੀ ਆ ਭਾਬੀ? ਮੈਂ ਉਧਰ ਸੁਣਿਆ, ਮੈਂ ਕਿਹਾ ਭਾਬੀ ਤਾਂ ਕੁਝ ਖੋਆ ਖਾਆ ਕੱਢ ਰਹੀ ਆ ਮੈਨੂੰ ਲੱਗਦਾ। ਹਾਂ, ਕੀ ਬਣ ਰਿਹਾ?
ਨਾ, ਇਹ ਸੇਬਾਂ ਦਾ ਹਲਵਾ ਜਿਹਾ ਬਣਾਇਆ।
ਅੱਛਾ, ਕੀ ਬਾਤ ਹੈ। ਇਹ ਕਿਵੇਂ ਬਣਦਾ ਹੈ ਜੀ?
ਇਹ ਵਾਲੇ ਆਹ ਛਿੱਲ ਕੇ ਸੇਬਾਂ ਨੂੰ ਤੇ ਕੱਦੂਕਸ ਕਰ ਲਏ।
ਅੱਛਾ। ਹਾਂਜੀ।
ਤੇ ਉਸ ਤੋਂ ਬਾਅਦ ਦੁੱਧ ਪਾ ਕੇ, ਵਿੱਚ ਪਾ ਕੇ ਉਹ ਕਰ ਲਿਆ। ਜਦ ਦੁੱਧ ਸਾਰਾ ਹੀ ਸੌਫਟ ਹੋ ਗਿਆ, ਫਿਰ ਉਹਦੇ ਵਿੱਚ ਮਿੱਠਾ ਪਾ ਲਿਆ, ਕਿਉਂਕਿ ਜੇ ਆਪਾਂ ਪਹਿਲਾਂ ਹੀ ਮਿੱਠਾ ਪਾ ਦਾਂਗੇ ਫਿਰ ਉਹ ਹਾਰਟ ਜਿਹਾ ਬਣ ਜੂਗਾ ਨਾ, ਚੀਨੀ ਚੜ ਜੂਗੀ।
ਠੀਕ ਹੈ। ਹਾਂਜੀ ਹਾਂ। ਠੀਕ ਹੈ।
ਮਤਲਬ ਜਦ ਸਾਰਾ ਸੌਫਟ ਹੋ ਜਾਵੇ ਨਾ ਦੁੱਧ, ਫਿਰ ਬਾਅਦ ਚ ਪਾ ਦਿਓ।
ਹਾਂਜੀ ਹਾਂ।
ਖੋਲ ਕੇ ਦਿਓ।
ਠੀਕ ਹੈ।
ਇੱਕ ਮਿੰਟ ਬਸ।
ਉਸ ਦਿਨ ਨਾ ਕਿਆ ਕਹਿੰਦੇ ਨੇ, ਮਾਮੀ ਆਏ ਮੇਰੇ ਕੋਲ, ਕਹਿੰਦੇ ਦੇਖੀ ਫੋਨ ਕਿਹਦਾ ਆਇਆ। ਮੈਂ ਕਿਹਾ ਫੋਨ ਸ਼ੋ ਨਹੀਂ ਹੋ ਰਿਹਾ ਨੰਬਰ ਹਨਾ। ਐਂਡ ਮੈਂ ਨਾ ਉਈਓ ਤੁੱਕਾ ਹੀ ਕਹਿ ਦੀ, ਮੈਂ ਤੁੱਕੇ ਨਾਲ ਉਹ ਨੰਬਰ ਫੀਡ ਕਰਤਾ, ਉਹ ਲਾ ਕੇ ਖੁੱਲ ਗਿਆ। ਮੈਂ ਦੇਖਿਆ ਕਿਆ ਬਾਤ ਹੈ, ਬੜੀ ਵਧੀਆ ਕਿਸਮਤ ਨਿਕਲੀ ਸੱਚੀ ਭਾਬੀ। ਨਾਲੇ ਮੈਨੂੰ ਪਤਾ ਨਹੀਂ ਸੀਗਾ ਇਹਦਾ ਪਾਸਵਰਡ, ਮੈਨੂੰ ਪਤਾ ਨਹੀਂ ਸੀਗਾ, ਮੈਂ ਭੁੱਲ ਗਈ। ਇਹਦਾ ਪਹਿਲਾਂ ਮੈਂ ਹੀ ਕੀਤਾ ਸੀ।
ਐ ਕਈ ਗਾਣੇ ਵਾਰ ਕਹਿੰਦੇ ਤੁੱਕਾ ਲੱਗ ਜਾਂਦਾ।
ਤੁੱਕਾ ਲੱਗ ਜਾਂਦਾ, ਪਹਿਲੀ ਵਾਰ ਤੁੱਕਾ ਸਹੀ ਲੱਗ ਗਿਆ।
ਚੱਲ ਭਾਈ, ਬਣ ਗਿਆ ਇਹ ਤਾਂ।
ਬਣ ਗਈ ਆ? ਚੱਲ ਵਧੀਆ, ਗਰਮੀ ਤਾਂ ਦੇਖ ਲੈ ਭਾਬੀ।
ਛੱਡ ਤਾ ਤੇਲ ਘਿਓ ਜਿਹਾ।
ਹਾਂਜੀ, ਆ ਤੇਲ ਤੇ ਮੈਂ ਕੈਮਰਾ ਆ ਦੇਖੋ, ਹੁਣ ਸਮਾਰ ਕੇ ਦਿਖ ਰਿਹਾ ਕਿ ਉਹ ਛੱਡਿਆ ਹੋਇਆ ਨੇ। ਆ ਜਾਓ ਵੀਊਅਰਸ, ਜਿਹਨੇ ਖਾਣੀ ਆ ਕੇ ਖਾ ਲਓ। ਗਰਮੀ ਬਹੁਤ ਆ ਪਰ ਭਾਬੀ, ਹਨਾ?
ਗਰਮੀ ਦੇ ਤਾਂ ਪੁੱਛ ਨਾ, ਜਵਾਕਾਂ ਕਰਕੇ ਕਰਿਆ ਬਸ ਇੱਕ।
ਅੱਛਾ।
ਊਂ ਤਾਂ ਐਪਲ ਖਾਂਦੇ ਨਹੀਂ ਹੈਗੇ।
ਹਾਂ, ਸਹੀ ਗੱਲ ਆ। ਹਾਂ, ਜਿਹੜੇ ਬੱਚੇ ਨਹੀਂ ਖਾਂਦੇ ਐਵੇਂ ਬਣਾ ਲੈਣ। ਬਾਕੀ ਆਪਾਂ ਥੋੜੀ ਜਿਹੀ ਬਣਾ ਕੇ ਦੇਖਾਂਗੇ, ਦੋ ਤਿੰਨ ਦੀ ਰੈਸਪੀ ਜੀ ਹੋ ਜੂਗੀ, ਹਨਾ ਭਾਬੀ, ਇੱਕ।
ਮੈਂ ਰੋਟੀ ਵੀ ਕਵੇਲਾ ਕਰ ਲਈ।
ਅੱਛਾ, ਮੈਂ ਵੀ ਲਾਣੀਆਂ ਨੇ, ਮੈਂ ਪਾਠ ਵਾਲੇ ਜਾ ਕੇ ਆਈ ਸੀ ਹੁਣੇ ਪਹਿਲਾਂ, ਮੈਂ ਚੱਲ ਰੋਟੀ ਰਹਿ ਗਏ।
ਕਹਿੰਦਾ ਤੀ ਦਰਸ਼ਨ, ਮੈਂ ਕਿਹਾ ਨਹੀਂ, ਸਵੇਰੇ ਨਹੀਂ ਬਣਨਾ ਹੈਗਾ।
ਸਵੇਰੇ, ਹਾਂ, ਉਰੇ ਉਧਰੋਂ ਤਾਂ ਧੁੱਪ ਹੁੰਦੀ ਹੈ ਇੰਨੀ ਜ਼ਿਆਦਾ। ਸਹੀ ਹੈ, ਸ਼ਾਮ ਦਾ ਟਾਈਮ ਠੀਕ ਹੈ ਥੋੜਾ, ਨਾਲੇ ਮੌਸਮ ਵੀ ਠੰਡਾ ਜਿਹਾ ਹੁੰਦਾ। ਪਰ ਗਰਮੀ ਨੇ ਤੇ ਸਰਹੋਟੇ ਚੱਕੇ ਪਏ ਨੇ, ਪਹਿਲਾਂ ਮੀਂਹ ਮਿੰਟਾਂ 'ਚ ਪੈ ਜਾਂਦਾ। ਇਹ 'ਚ ਕੀ ਲਿਆਂਦਾ ਮਾਮਾ ਜੀ ਅੱਜ?
ਐਪਲ ਖਾਲੀ ਕਰਕੇ ਆਂਦੇ ਨੇ।
ਆ ਫਿਰ ਆਹ ਟੋਕਰੀਆਂ ਜਿਹੀਆਂ ਦਾ ਕੀ ਕਰਾਂਗੇ?
ਇਹ ਖਾਲੀ ਕਰਕੇ ਇਹਨਾਂ ਚ ਐਪਲ ਦੀ।
ਫਿਰ ਇਹ ਟੋਕਰੀਆਂ ਹੁਣ ਕਿਹਦੀਆਂ ਨੇ?
ਇਹ ਮੋੜਨੀਆਂ ਨੇ ਮੰਡੀ 'ਚ।
ਓਕੇ, ਚਲੋ ਚਲੋ ਵਧੀਆ। ਇੱਧਰ ਤਾਂ ਭਾਬੀ ਨੇ ਬਣਾ ਲਿਆ ਹਲਵਾ। ਇੰਨੀ ਗਰਮੀ 'ਚ ਸਲੂਟ ਵੱਜਦਾ ਭਾਬੀ ਸੱਚੀ, ਇੰਨੀ ਗਰਮੀ ਦੇ ਵਿੱਚ ਜਿਹੜਾ ਬੰਦਾ ਕਿਆ। ਸਹੀ ਗੱਲ ਹੈ, ਸਹੀ ਗੱਲ ਹੈ। ਆ ਪਏ ਨੇ ਐਪਲ। ਵੀਰਾ ਤਾਂ ਅੰਦਰ ਬੈਠਾ ਹੋਊਗਾ ਹਨਾ। ਜਨਾਬ ਜੀ ਫੋਨ ਹੀ ਦੇਖਦੇ ਹੁੰਦੇ ਨੇ ਹਰ ਟਾਈਮ। ਆਹ ਕੀ ਕਰ ਰਹੀ ਆ? ਆਹ ਕੀ ਆ? ਮੇਰੀ ਗੱਲ ਸੁਣੀ, ਤੂੰ ਮੇਰੇ ਤੋਂ ਪਰਮਿਸ਼ਨ ਲਈ ਸੀ ਆਣ ਦੀ ਘਰੇ? ਹਿੰਦੀ ਦਾ ਕੰਮ ਦਿਖਾਈ ਮਾੜਾ ਜਿਹਾ ਕੁ ਮੈਨੂੰ। ਤੇ ਤੇਰਾ ਮੈਥ ਟੈਸਟ ਬੁਗੇ, ਉਹ ਕੌਣ ਯਾਦ ਕਰੂਗਾ? ਮੈਥ ਟੈਸਟ ਨਹੀਂ ਹੈਗਾ। ਕੋਈ ਨਾ ਬੁਗੇ, ਕੱਲ ਤੋਂ ਨਾ ਆਪਾਂ। ਦਿਖਾਓ। ਆਹ ਕੌਣ ਲਿਖੂਗਾ? ਆਹਾ, ਇੰਨੀ ਸਪੇਸ ਛੱਡੀ ਹੈ ਉਰੇ। ਅੱਛਾ, ਹੁਣ ਸਪੇਸ ਛੱਡੀ ਹੈ।
ਪ੍ਰਸ਼ਨ ਚਾਰ ਬਾਕੀ ਸੀ ਨਾ, ਕਰ ਦੇ ਪੂਰੇ।
ਆਹ ਕੀ ਗੰਦ ਵੱਢਿਆ? ਇਰੇਸ ਕਰ ਇਹਨੂੰ। ਇਹ ਕੁੜੀ ਤਾਂ ਇੰਨਾ ਭੱਜਦੀ ਆ ਨਾ ਕੰਮ ਤੋਂ, ਪੁੱਛੋ ਨਾ। ਨਾ ਉਹ ਦੇਖੀਏ ਕਿਹੋ ਜਿਹਾ।
ਮੇਰੇ ਤੇ ਜੀ ਕਰਦਾ ਸਾਰਾ ਖਾ ਲਾਂ, ਪਰ ਮੇਰੇ ਕੋਲ ਚਮਚਾ ਅੱਡ ਹੈ।
ਸੋ ਸੈਡ। ਗਰਮ ਗਰਮ ਕਿਹੋ ਜਿਹਾ? ਚੱਲ ਵਧੀਆ, ਭਾਬੀ ਦੀ ਮਿਹਨਤ ਰਾਸ ਆ ਗਈ। ਜਾਂ ਬੱਚਿਆਂ ਨੂੰ ਵਧੀਆ ਲੱਗੇ ਨਾ ਚੀਜ਼, ਫਿਰ ਬੰਦੇ ਦਾ ਮਨ ਵੀ ਖੁਸ਼ ਹੁੰਦਾ, ਜਿਹੜਾ ਬੰਦਾ ਬਣਾ ਰਿਹਾ ਹੁੰਦਾ ਵੀ ਹਾਂ ਚੱਲ ਵਧੀਆ।
ਸਬਜ਼ੀ ਕੀ ਬਣਾਈ ਭਾਬੀ ਅੱਜ?
ਅੱਜ ਮੈਂ ਉਹ ਪੇਠਾ।
ਕਿਆ ਬਾਤ ਹੈ। ਮੈਂ ਤਾਂ ਅੱਜ ਕੱਦੂ ਬਣਾਇਆ। ਕੱਦੂ ਜਿਹੜੇ ਉਦੋਂ ਤੋੜੇ ਸੀਗੇ ਬਾਲਟੀ ਭਰ ਕੇ।
ਦੀ ਮਾਂ ਨੇ ਦੇ ਦਿੱਤੇ।
ਅੱਛਾ।
ਲੱਸੀ ਲੈ ਕੇ ਗਈ ਸੀ ਮੰਮੀ, ਉਹਨਾਂ ਨੇ ਕਹਿੰਦੀ ਸਾਡੇ ਪੇਠੇ ਆਏ ਪਏ ਨੇ।
ਠੀਕ ਹੈ। ਅੱਛਾ।
ਇਹਦੇ ਪੇਕਿਆਂ ਤੋਂ ਆਏ ਹੋਣਗੇ।
ਓਕੇ, ਫਿਰ ਉੱਥੋਂ ਦੇਤੇ। ਚਲੋ, ਮੈਂ ਤਾਂ ਆਪ ਜਾ ਕੇ ਰੋਟੀਆਂ ਲਾਨੀ ਆ ਜੀ, ਟਾਈਮ ਖਾਸਾ ਹੋ ਗਿਆ। ਹੋਰ ਜੀ।